Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਅਮਰੀਕਾ ਦੇ ਵਿੱਚ ਖਬਰ ਬਹੁਤ ਚਰਚਾ ਦੇ ਵਿੱਚ ਆ ਕਿ ਲੈਰੀ ਸਮਰਸ ਦਾ ਐਪਸਟੀਨ ਫਾਈਲਜ਼ ਬਾਰੇ ਬਿਆਨ ਆਇਆ। ਇਹ ਜੈਫਰੀ ਐਪਸਟੀਨ ਤੁਸੀਂ ਜਾਣਦੇ ਆ ਤੇ ਲੈਰੀ ਸਮਰਸ ਕੌਣ ਆ, ਇਹਦੀ ਅੱਜ ਖਬਰ ਅਮਰੀਕਾ ਦੇ ਨੈਸ਼ਨਲ ਮੀਡੀਆ ਦਾ ਧਿਆਨ ਕਿਉਂ ਖਿੱਚਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਟੱਕਰ ਕਾਰਲਸਨ ਦੀ ਨਿਕ ਫੁਐਂਟਸ ਦੇ ਨਾਲ ਇੰਟਰਵਿਊ ਦੀ ਅੱਜ ਚਰਚਾ ਹੈ, ਇਹ ਕੀ ਮਾਮਲਾ ਆ। ਤੀਜਾ, ਅਸਾਈਲਮ ਸੰਬੰਧੀ ਸੁਪਰੀਮ ਕੋਰਟ ਦਾ ਜਲਦੀ ਫੈਸਲਾ ਆ ਰਿਹਾ ਕਿ ਜਿਹੜੇ ਲੋਕ ਅਮਰੀਕਾ ਦੇ ਵਿੱਚ ਆਉਂਦੇ ਉਹਨਾਂ ਨੂੰ ਕਦੋਂ ਅਮਰੀਕਾ ਦੇ ਵਿੱਚ ਆਏ ਮੰਨ ਲਿਆ ਜਾਵੇ, ਜਦੋਂ ਬਾਰਡਰ ਦੇ ਦੂਜੇ ਪਾਸੇ ਖੜ੍ਹੇ ਆ ਜਾਂ ਬਾਰਡਰ ਟੱਪ ਕੇ ਇੱਧਰ ਆ ਗਏ ਉਦੋਂ। ਸਮੁੰਦਰੀ ਜਹਾਜ਼ ਦੀ ਇੱਕ ਟੱਕਰ ਹੋਈ ਸੀ ਪਿੱਛੇ ਜਿਹੇ ਤੇ ਉਹਦੇ ਐਕਸੀਡੈਂਟ ਦੇ ਕਾਰਨ ਹੁਣ ਪਤਾ ਲੱਗਿਆ ਤੇ ਇੱਕ ਟਰੰਪ ਪ੍ਰਸ਼ਾਸਨ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਵੱਡੀਆਂ ਤਬਦੀਲੀਆਂ ਕਰ ਰਿਹਾ। ਇਹ ਤਬਦੀਲੀਆਂ ਕਿਹੜੀਆਂ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾ ਮਾਮਲਾ ਲੈਰੀ ਸਮਰਸ ਦਾ। ਜੈਫਰੀ ਐਪਸਟੀਨ ਇੱਕ ਬਹੁਤ ਵਿਵਾਦ ਵਾਲਾ ਵਿਅਕਤੀ ਸੀ, ਜਿਹੜਾ ਮੰਨਿਆ ਜਾਂਦਾ ਵੀ ਉਹ ਅੰਡਰ ਏਜ ਕੁੜੀਆਂ ਦੇ ਨਾਲ ਜਾਂ ਹੋਰ ਕੁੜੀਆਂ ਦੇ ਨਾਲ ਗਲਤ ਕੰਮ ਕਰਦਾ ਸੀ। ਉਹਨਾਂ ਨੂੰ ਕਿਤੇ ਸੈਕਸ ਟ੍ਰੈਫਿਕਿੰਗ ਦੇ ਉਹਦੇ ਉੱਤੇ ਚਾਰਜ ਲੱਗੇ, ਦੋਸ਼ੀ ਕਈ ਮਾਮਲਿਆਂ ਦੇ ਵਿੱਚ ਉਹ ਹੋਇਆ। ਇੱਕ ਵਾਰੀ ਸਜ਼ਾ ਹੋਈ, ਬਾਹਰ ਆ ਗਿਆ, ਮੁੜ ਕੇ ਫੇਰ ਜਦੋਂ ਅੰਦਰ ਗਿਆ ਤੇ ਉਹਦੇ ਤੋਂ ਬਾਅਦ ਉਹਨੇ ਉੱਥੇ ਆਤਮ ਹੱਤਿਆ ਕਰ ਲਈ। ਉਹਦੇ ਤੋਂ ਬਾਅਦ ਰੌਲਾ ਰੱਪਾ ਇਹ ਪਿਆ ਕਿ ਜੈਫਰੀ ਐਪਸਟੀਨ ਦਾ ਵੱਡੇ ਬੰਦਿਆਂ ਦੇ ਨਾਲ ਸੰਬੰਧ ਆ, ਜਿਹੜੇ ਬਹੁਤ ਵੱਡੇ ਵੱਡੇ ਨਾਂ ਨੇ ਉਹਨਾਂ ਦੇ ਨਾਲ ਇਹਦਾ ਸੰਬੰਧ ਜੁੜਦਾ ਵੀ ਇੱਕ ਡਾਇਰੀ ਆ ਜਿਹਦੇ ਤੇ ਸਾਰਿਆਂ ਦੇ ਨਾਂ ਆ, ਜਿਨ੍ਹਾਂ 'ਚ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਂ ਵੀ ਸਾਹਮਣੇ ਆਇਆ। ਡੈਮੋਕ੍ਰੈਟ ਹਮੇਸ਼ਾ ਤੋਂ ਰੌਲਾ ਪਾਉਂਦੇ ਰਹੇ ਆ ਕਿ ਜਿਹੜੀਆਂ ਇਹਦੇ ਮਾਮਲੇ ਨਾਲ ਸੰਬੰਧਿਤ ਫਾਈਲਜ਼ ਨੇ ਉਹਨਾਂ ਨੂੰ ਰਿਲੀਜ਼ ਕਰੋ, ਸਾਨੂੰ ਦੱਸੋ, ਪਬਲਿਕ ਕਰ ਦਿਓ, ਸਰਵਜਨਕ ਕਰ ਦਿਓ, ਆਮ ਲੋਕਾਂ ਨੂੰ ਦੱਸ ਦਿਓ ਕਿ ਇਹਦੇ ਵਿੱਚ ਕੀ ਸੀ, ਸੱਚ ਦਾ ਸੱਚ, ਝੂਠ ਦਾ ਝੂਠ ਪਤਾ ਲੱਗ ਜਾਵੇ। ਕਈ ਵਾਰੀ ਇਹ ਮਾਮਲਾ ਰਾਜਨੀਤਿਕ ਖਿੱਦੋ ਖੁੰਡੀ ਬਣਿਆ। ਡੈਮੋਕ੍ਰੈਟਾਂ ਨੇ ਜਦੋਂ ਕਦੇ ਧਿਆਨ ਡੋਨਲਡ ਟਰੰਪ ਦੀ ਕਿਸੇ ਗੱਲ ਤੋਂ ਪਾਸੇ ਕਰਨਾ ਹੁੰਦਾ, ਡੋਨਲਡ ਟਰੰਪ ਦੇ ਕਹਿਣ ਅਨੁਸਾਰ ਉਸ ਵੇਲੇ ਇਹ ਮਾਮਲਾ ਲੈ ਕੇ ਸਾਹਮਣੇ ਆ ਜਾਂਦੇ ਆ। ਪਰ ਜਿਹੜੀ ਹੁਣ ਰਾਸ਼ਟਰਪਤੀ ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਕਹਿ ਦਿੱਤਾ ਕਿ ਠੀਕ ਆ, ਉਹ ਸਾਰੀਆਂ ਪਬਲਿਕ ਕਰ ਦਿਓ, ਜੋ ਕੁਝ ਵੀ ਡਾਕੂਮੈਂਟ ਉਹਦੇ ਨਾਲ ਸੰਬੰਧਿਤ ਹੈਗਾ ਆ ਉਹਨੂੰ ਜਨਤਕ ਕਰ ਦਿਓ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਆ। ਵੱਖਰੇ ਵੱਖਰੇ ਰੌਲੇ ਗੋਲੇ ਉਸ ਜੈਫਰੀ ਐਪਸਟੀਨ ਦੇ ਸੰਬੰਧੀ ਚੱਲਦੇ ਰਹੇ। ਹੁਣ ਜਿਹੜਾ ਨਵਾਂ ਰੌਲਾ ਪਿਆ ਉਹ ਲੈਰੀ ਸਮਰਸ ਦਾ ਆ। ਲੈਰੀ ਸਮਰਸ ਡੈਮੋਕ੍ਰੈਟ ਆ, ਉਹਨੇ ਗੱਲ ਨੂੰ ਮੰਨ ਲਿਆ ਹੁਣ ਤੇ ਉਹਨੇ ਇਹ ਗੱਲ ਕਹੀ ਕਿ ਮੈਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ ਆ ਕਿ ਮੈਂ ਜੈਫਰੀ ਐਪਸਟੀਨ ਦੇ ਨਾਲ ਕਮਿਊਨੀਕੇਸ਼ਨ, ਭਾਵ ਆਪਣਾ ਰਾਬਤਾ ਕਾਇਮ ਰੱਖਿਆ, ਉਹ ਵੀ ਕਈ ਸਾਲਾਂ ਤੱਕ, ਉਹ ਵੀ ਉਦੋਂ ਜਦੋਂ ਮੈਨੂੰ ਉਹਦੀ ਅਪਰਾਧਕ ਹਿਸਟਰੀ ਬਾਰੇ ਪਤਾ ਸੀ, ਮੈਨੂੰ ਪਤਾ ਸੀ ਜੈਫਰੀ ਐਪਸਟੀਨ ਕਿੱਦਾਂ ਦਾ ਬੰਦਾ ਆ, ਉਹਦੇ ਬਾਵਜੂਦ ਵੀ ਮੈਂ ਉਹਦੇ ਨਾਲ ਆਪਣਾ ਨਾਤਾ ਰੱਖਿਆ, ਉਹਦੇ ਨਾਲ ਆਪਣਾ ਸੰਬੰਧ ਰੱਖਿਆ, ਉਹਦੇ ਨਾਲ ਕਮਿਊਨੀਕੇਟ ਕਰਦਾ ਰਿਹਾ। ਉਹਨੇ ਇਸ ਗੱਲ ਦੀ ਆਪਣੀ ਪੂਰੀ ਜ਼ਿੰਮੇਵਾਰੀ ਲਈ। ਉਹ ਕਹਿੰਦਾ ਮੈਂ ਪੂਰਾ ਜ਼ਿੰਮੇਵਾਰ ਹਾਂ ਇਸ ਗੱਲ ਦੇ ਲਈ ਤੇ ਮੈਂ ਇਸ ਗੱਲ ਦੇ ਲਈ ਸ਼ਰਮਿੰਦਾ ਹਾਂ। ਜਿਹੜੇ ਉਹਨੇ ਸ਼ਬਦ ਵਰਤਿਆ ਕਿ ਡੀਪਲੀ ਅਸ਼ੇਮਡ, ਮੈਨੂੰ ਬਹੁਤ ਸ਼ਰਮ ਆਈ ਇਸ ਗੱਲ ਦੇ ਉੱਤੇ ਕਿ ਮੈਂ ਇਹ ਕੰਮ ਕੀਤਾ। ਹੁਣ ਕਈ ਪਬਲਿਕ ਰੋਲਸ ਦੇ ਉੱਤੇ ਉਹਦਾ ਨਾਂ ਸੀ, ਬੜਾ ਮੰਨਿਆ ਦੰਨਿਆ ਇਹ ਬੰਦਾ ਆ ਜਿਹੜਾ ਲੈਰੀ ਸਮਰਜ਼ ਆ। ਉਹਨੇ ਹੌਲੀ ਹੌਲੀ ਹਾਰਵਰਡ ਦੇ ਵਿੱਚੋਂ ਪੜ੍ਹਾਉਂਦਾ, ਹਾਰਵਰਡ ਦਾ ਪ੍ਰੈਜ਼ੀਡੈਂਟ ਰਹਿ ਚੁੱਕਿਆ। ਉਹ ਕਹਿੰਦਾ ਵੀ ਮੈਂ ਹਾਰਵਰਡ ਦੇ ਵਿੱਚ ਪੜ੍ਹਾਉਂਦਾ ਰਹੂੰਗਾ, ਪਰ ਬਾਕੀ ਉਹਨੇ ਸਾਰਾ ਕੁਝ ਰੋਕ ਦਿੱਤਾ ਆਪਣੇ ਆਪ ਨੂੰ ਪਬਲਿਕ ਵਰਕ ਤੋਂ, ਸਪੀਚਸ ਤੋਂ, ਐਡਵਾਈਜ਼ਰੀ ਰੋਲਸ ਤੋਂ ਜਾਂ ਜਿਹੜੀਆਂ ਥਿੰਕ ਟੈਂਕ ਐਕਟੀਵਿਟੀ ਸੀ, ਉਹਨਾਂ ਸਾਰਿਆਂ ਤੋਂ ਆਪਣੇ ਆਪ ਨੂੰ ਪਿੱਛੇ ਕਰ ਲਿਆ ਕਿ ਮੈਂ ਇਹਦਾ ਦੋਸ਼ੀ ਹਾਂ, ਭਾਵ ਮੈਂ ਉਹਦੇ ਨਾਲ ਸੰਬੰਧ ਰੱਖੇ, ਇਸ ਕਰਕੇ ਮੈਂ ਉਹਦੇ ਤੋਂ ਬਾਅਦ ਜਿਹੜਾ ਬਾਹਰ ਆ ਰਿਹਾ। ਜਿਹੜੇ ਨਵੇਂ ਐਪਸਟੀਨ ਦੇ ਡਾਕੂਮੈਂਟ ਸਾਹਮਣੇ ਆਏ ਆ, ਉਹਦੇ ਵਿੱਚ ਇਸ ਰਿਸ਼ਤੇ ਬਾਰੇ ਹੋਰ ਬਹੁਤ ਕੁਝ ਪਤਾ ਲੱਗਿਆ। ਜਿਹੜੀ ਹਾਊਸ ਓਵਰਸਾਈਟ ਕਮੇਟੀ ਆ, ਉਹਨਾਂ ਨੇ ਨਵੇਂ ਮੈਸੇਜਸ ਰਿਲੀਜ਼ ਕੀਤੇ ਆ ਜਿਹੜੇ ਇਹ ਦੱਸਦੇ ਆ ਕਿ ਐਪਸਟੀਨ ਲੈਰੀ ਸਮਰਸ ਦੇ ਕਿੰਨਾ ਨੇੜੇ ਸੀਗਾ। ਜਿਹੜੀ ਇਹਨਾਂ ਦੀ ਪ੍ਰਾਈਵੇਟ ਆਪਸ ਦੇ ਵਿੱਚ ਗੱਲਬਾਤ ਹੋਈ ਹੈ ਕਿ ਪਰਸਨਲ ਮੈਟਰਸ ਦੇ ਉੱਤੇ, ਉਹ ਵੀ ਸਾਹਮਣੇ ਆਈ ਆ। ਇਹ ਵੀ ਦੱਸਦੇ ਆ ਕਿ ਇਹਨਾਂ ਮੈਸੇਜਸ ਦੇ ਵਿੱਚ ਐਪਸਟੀਨ ਨੇ ਲੈਰੀ ਸਮਰਸ ਨੂੰ ਕੁਝ ਨਿੱਜੀ ਸਲਾਹਾਂ ਵੀ ਦਿੱਤੀਆਂ। ਡਾਕੂਮੈਂਟ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਦੇ ਨਾਲ ਜਿਹੜੀ ਉਹਦੀ ਰੋਮਾਂਟਿਕ ਲਾਈਫ ਬਾਰੇ ਜਾਂ ਈਵਨ ਐਪਸਟੀਨ ਨੇ ਉਹਨੂੰ ਇਹ ਵੀ ਸਮਝਾਇਆ ਕਿ ਤੂੰ ਔਰਤਾਂ ਨੂੰ ਆਪਣੇ ਵੱਲ ਕਿਸ ਤਰੀਕੇ ਨਾਲ ਆਕਰਸ਼ਿਤ ਕਰਨਾ ਆ, ਤੇ ਜਾਂ ਮਤਲਬ ਬਹੁਤ ਇੱਕ ਉਹਨਾਂ ਦਾ ਆਪਸ ਦੇ ਵਿੱਚ ਨੇੜੇ ਦਾ ਰਿਸ਼ਤਾ ਦੱਸਿਆ ਗਿਆ। ਜਿਹੜਾ ਸਮਰਜ਼ ਸੀਗਾ, ਇਹਨੇ ਪਹਿਲਾਂ ਐਪਸਟੀਨ ਤੋਂ ਪੈਸੇ ਧੇਲੇ ਦੀ ਮਦਦ ਵੀ ਲਈ ਸੀ। ਜਿਹੜੀਆਂ ਪਹਿਲੀਆਂ ਰਿਪੋਰਟਾਂ ਕੁਛ ਇਹ ਦੱਸਦੀਆਂ ਆ ਕਿ ਉਹਨੇ ਐਪਸਟੀਨ ਨੂੰ 1 ਮਿਲੀਅਨ ਡਾਲਰ ਦਾ ਪ੍ਰੋਜੈਕਟ ਜਿਹੜਾ ਇਹਦਾ ਸਮਰਸ ਦੀ ਪਤਨੀ ਦੇ ਨਾਲ ਸੰਬੰਧਿਤ ਸੀ, ਉਹ ਰੇਜ਼ ਕਰਨ ਦੇ ਲਈ ਉਹਦੀ ਮਦਦ ਮੰਗੀ ਸੀ। ਹੁਣ ਜਿਹੜੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ, ਜਦੋਂ ਲੈਰੀ ਸਮਰਸ ਨੇ ਮੁਆਫੀ ਮੰਗ ਲਈ ਆ, ਸਾਰੇ ਕੁਝ ਦੇ ਵਿੱਚ ਵੱਡੇ ਜਿਹੜੇ ਥਿੰਕ ਟੈਂਕ ਨੇ ਜਾਂ ਰਿਸਰਚ ਗਰੁੱਪ ਨੇ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਹੁਣ ਇਹਦੇ ਨਾਲ, ਲੈਰੀ ਸਮਰਸ ਦੇ ਨਾਲ ਹੋਰ ਕੰਮ ਨਹੀਂ ਕਰ ਰਹੇ। ਜਿਹੜਾ ਸੈਂਟਰ ਫਾਰ ਅਮਰੀਕਨ ਪ੍ਰੋਗਰੈਸ ਆ, ਯੇਲ ਬਜਟ ਲੈਬ ਆ, ਇਸੇ ਤਰੀਕੇ ਦੇ ਨਾਲ ਹਮਿਲਟਨ ਪ੍ਰੋਜੈਕਟ ਆ ਬੁਕਿੰਗਸ ਦੇ ਉੱਤੇ, ਇਹਨਾਂ ਸਾਰਿਆਂ ਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਜਿਹੜੇ ਬਹੁਤ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਆਰਥਿਕ ਪ੍ਰੋਜੈਕਟ ਸੀਗੇ, ਉਹਨਾਂ ਨੂੰ ਵੀ ਉੱਥੇ ਪੌਜ਼ ਕਰ ਦਿੱਤਾ ਗਿਆ। ਜਿਹੜੇ ਇਹਨਾਂ ਨੇ ਹੈਲਪ ਕਰਨੀ ਸੀ ਵੱਡੇ ਪ੍ਰੋਗਰੈਸਿਵ ਇਕਨੋਮਿਕਸ ਪਾਲਿਸੀ ਗਰੁੱਪ, ਜਿਹੜੇ ਸੈਂਟਰ ਫਾਰ ਅਮਰੀਕਨ ਪ੍ਰੋਗਰੈਸ ਦੇ ਉੱਤੇ, ਸਾਰੇ ਦਾ ਸਾਰਾ ਲਾਂਚ ਜਿਹੜਾ ਉਹ ਹੋਲਡ ਦੇ ਉੱਤੇ ਪਾ ਦਿੱਤਾ ਗਿਆ ਜਦੋਂ ਹੀ ਇਹ ਖਬਰ ਸਾਹਮਣੇ ਆਈ ਆ। ਹੁਣ ਹਾਰਵਰਡ ਦੇ ਉੱਤੇ ਵੀ ਪ੍ਰੈਸ਼ਰ ਬਹੁਤ ਜ਼ਿਆਦਾ ਪੈ ਰਿਹਾ। ਸੈਨੇਟਰ ਐਲਿਜ਼ਾਬੈਥ ਵਾਰਨ ਨੇ ਉੱਥੇ, ਉਹਨਾਂ ਨੇ ਕਿਹਾ ਕਿ ਹਾਰਵਰਡ ਨੂੰ ਇਸ ਗੱਲ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਔਰ ਇਹਨੂੰ ਜਿਹੜੀਆਂ ਸਮਰਸ ਦੇ ਨਾਲ ਟਾਈਜ਼ ਨੇ, ਜਿਹੜੇ ਸਬੰਧ ਨੇ ਹਾਰਵਰਡ ਦੇ, ਯੂਨੀਵਰਸਿਟੀ ਦੇ, ਉਹ ਸਾਰੇ ਦੇ ਸਾਰੇ ਇੱਕਦਮ ਤੋੜ ਲੈਣੇ ਚਾਹੀਦੇ ਆ। ਦੂਜਾ ਇਹ ਵੀ ਆਪਾਂ ਜਾਣਦੇ ਹਾਂ ਕਿ ਜਿਹੜਾ ਇਹ ਸਮਰਜ਼ ਆ, ਇਹ ਬਹੁਤ ਵੱਡੀ ਇੱਕ ਕਹਿ ਲਓ ਵੱਡੀ ਫਿਗਰ ਆ ਉੱਥੇ ਅਮਰੀਕਾ ਦੀ। ਜਦੋਂ ਆਰਥਿਕ ਨੀਤੀ ਦੀ ਗੱਲਬਾਤ ਆਉਂਦੀ ਆ, ਉੱਥੇ ਬਹੁਤ ਵੱਡਾ ਆ। ਸੋ ਇਹ head of National Economic Council Obama ਦੇ ਵੇਲੇ ਉਹਦੇ ਹੈੱਡ ਰਹੇ ਆ। ਫਿਰ ਇਹ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਰਹੇ ਆ ਹਾਰਵਰਡ ਦੇ, ਇਹ ਇੱਕ ਵੇਲੇ ਕੈਂਡੀਡੇਟ ਸੀਗੇ ਜਿਹੜੇ ਫੈਡਰਲ ਰਿਜ਼ਰਵ ਦੇ ਉਹਨੂੰ ਲੀਡ ਕਰਨ ਦੇ ਲਈ ਵੀ। ਇਹਨਾਂ ਦਾ ਇਨਫਲੂਐਂਸ ਇੱਥੇ ਤੱਕ ਸੀਗਾ ਕਿ ਇਸ ਸਾਰੇ ਕੁਛ ਨੇ ਜਿਹੜਾ ਬਹੁਤ ਜ਼ਿਆਦਾ ਕੰਟਰੋਵਰਸ਼ੀਅਲ ਉਹਦੇ ਕਨੈਕਸ਼ਨ ਨੂੰ ਇਹਦੇ ਨਾਲ ਬਣਾ ਦਿੱਤਾ। ਈਵਨ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਇਹਨੂੰ ਪ੍ਰੈਜ਼ੀਡੈਂਟ ਬਾਈਡਨ ਨੂੰ ਪ੍ਰਾਈਵੇਟਲੀ ਐਡਵਾਈਸ ਵੀ ਕਰਦੇ ਰਹੇ ਆ। ਜਿਹੜੀ ਪੋਸਟ ਪੈਂਡੈਮਿਕ ਇਕਨੋਮਿਕ ਰਿਕਵਰੀ ਸੀ, ਉਹਦੇ ਵਿੱਚ ਇਹਨਾਂ ਦਾ ਰੋਲ ਕਾਫੀ ਜ਼ਿਆਦਾ ਸਾਹਮਣੇ ਆਇਆ। ਸੋ ਐਪਸਟੀਨ ਫਾਈਲਾਂ ਜਿਹੜੀਆਂ ਕਿ ਮੁੱਖ ਤੌਰ ਦੇ ਉੱਤੇ ਡੈਮੋਕ੍ਰੈਟ ਗੱਲ ਚੱਕਦੇ ਆ, ਰਾਸ਼ਟਰਪਤੀ ਟਰੰਪ ਨੂੰ ਨਿਸ਼ਾਨਾ ਬਣਾਉਂਦੇ ਆ, ਪਰ ਇਸ ਰੌਲੇ ਗੋਲੇ ਦੇ ਵਿੱਚ ਇਹ ਡਾਕੂਮੈਂਟ ਜਨਤਕ ਕਰਨ ਦੇ ਚੱਕਰ ਦੇ ਵਿੱਚ ਜਿਹੜਾ ਲੈਰੀ ਸਮਰਜ਼ ਆ, ਜਿਹੜਾ ਕਿ ਆਪ ਡੈਮੋਕ੍ਰੈਟ ਆ, ਉਹਦਾ ਨਾਂ ਵੀ ਆਇਆ ਤੇ ਉਹਨੇ ਹੁਣ ਇਸ ਗੱਲ ਦੇ ਲਈ ਮੁਆਫੀ ਮੰਗ ਕੇ ਸਾਰੇ ਅਹੁਦਿਆਂ ਤੋਂ ਪਿੱਛੇ ਹਟਣ ਦਾ ਐਲਾਨ ਕਰ ਦਿੱਤਾ। ਅਮਰੀਕਾ ਦੇ ਵਿੱਚ ਅੱਜ ਇੱਕ ਹੋਰ ਰਾਸ਼ਟਰੀ ਪੱਧਰ ਦੇ ਉੱਤੇ ਮੁੱਦਾ ਚਰਚਾ ਦੇ ਵਿੱਚ ਆਇਆ। ਤੁਸੀਂ ਜਾਣਦੇ ਆ ਕਿ ਬਹੁਤ ਪ੍ਰਸਿੱਧ ਕੰਜ਼ਰਵੇਟਿਵ ਟੀਵੀ ਹੋਸਟ ਆ, ਜਿਹੜਾ ਕਿ top rated host Fox News ਦੇ ਉੱਤੇ ਰਿਹਾ, ਜਦੋਂ ਇਹਨੇ ਇਸ ਨੈਟਵਰਕ ਨੂੰ 2023 ਦੇ ਵਿੱਚ ਛੱਡਿਆ, ਟੱਕਰ ਕਾਰਲਸਨ। ਉਹਦਾ ਨਾਮ ਬਹੁਤ ਚਰਚਾ ਦੇ ਵਿੱਚ ਆ ਔਰ ਟੱਕਰ ਕਾਰਲਸਨ ਆਪਣੀ ਜਿਹੜੀ ਵਿਵਾਦਪੂਰਨ ਕਮੈਂਟਰੀ ਆ, ਉਹਦੇ ਕਰਕੇ ਜਾਣਿਆ ਜਾਂਦਾ। ਕਾਰਲਸਨ ਨੇ ਬਹੁਤ ਵਾਰੀ ਇਮੀਗ੍ਰੇਸ਼ਨ ਦੇ ਉੱਤੇ, ਨੈਸ਼ਨਲਿਜ਼ਮ ਦੇ ਉੱਤੇ, ਕੁਝ ਸੱਭਿਆਚਾਰਕ ਮਾਮਲਿਆਂ ਦੇ ਉੱਤੇ ਨੈਸ਼ਨਲ ਡਿਬੇਟ ਸ਼ੁਰੂ ਕੀਤੇ ਆ। ਟੱਕਰ ਕਾਰਲਸਨ ਜਦੋਂ ਇਹ ਗੱਲਬਾਤ ਸ਼ੁਰੂ ਕਰਦਾ ਤੇ ਪੂਰੇ ਅਮਰੀਕਾ ਦੇ ਵਿੱਚ ਉਹਦੇ ਉੱਤੇ ਚਰਚਾ ਛਿੜਦੀ ਆ ਉਸ ਗੱਲ ਦੇ ਉੱਤੇ। ਬਹੁਤ ਪਾਵਰਫੁਲ ਫਿਗਰਸ ਨੂੰ ਇਹਨੇ ਇੰਟਰਵਿਊ ਕੀਤਾ, ਖਾਸ ਤੌਰ ਦੇ ਉੱਤੇ ਜਿਹੜੇ ਪੋਲਰਾਈਜ਼ਡ ਫਿਗਰਸ ਨੇ ਉਹਨਾਂ ਨੂੰ, ਡੋਨਲਡ ਟਰੰਪ, ਵਲਾਦੀਮੀਰ ਪੁਤਿਨ, ਨਿਕ ਫਿਊਂਟੈਸ ਨੂੰ ਇਹਨੇ ਹੁਣ ਇੰਟਰਵਿਊ ਕੀਤਾ, ਜਿਹਦਾ ਇਸ ਵੇਲੇ ਸਭ ਤੋਂ ਵੱਡਾ ਅੱਜ ਅਮਰੀਕਾ ਦੇ ਵਿੱਚ ਰੌਲਾ ਪੈ ਰਿਹਾ ਕਿ ਨਿਕ ਫਿਊਂਟੈਸ ਨੂੰ ਇੰਟਰਵਿਊ ਕਰਨਾ ਚਾਹੀਦਾ ਸੀ ਜਾਂ ਨਹੀਂ ਕਰਨਾ ਚਾਹੀਦਾ ਸੀ। ਟੱਕਰ ਕਾਰਲਸਨ ਜਿਹੜਾ ਕਿ ਹੋਸਟ ਆ, ਇਹਦਾ ਆਨਲਾਈਨ ਬਹੁਤ ਵੱਡਾ ਇਨਫਲੂਐਂਸ ਆ। ਫੌਕਸ ਨਿਊਜ਼ ਦੇ ਉੱਤੇ ਬਹੁਤ ਪ੍ਰਸਿੱਧ ਹੋਸਟ ਰਿਹਾ ਇਹ। ਬਾਅਦ ਦੇ ਵਿੱਚ ਇਹਨੇ ਆਪਣਾ ਜਿਹੜਾ ਇੰਡੀਪੈਂਡੈਂਟ ਸ਼ੋਅ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ ਜਿਹੜਾ ਸ਼ੁਰੂ ਕੀਤਾ ਤੇ ਇਹਨੂੰ tens of millions of views ਉਸ ਮਾਮਲੇ ਦੇ ਵਿੱਚ ਉੱਥੇ ਮਿਲਦੇ ਆ। ਇਹਦੇ ਉੱਤੇ ਕਈ ਵਾਰੀ ਟੱਕਰ ਕਾਰਲਸਨ ਦੇ ਉੱਤੇ ਦੋਸ਼ ਲੱਗਦੇ ਰਹੇ ਆ ਵੀ ਇਹਨੇ ਗਲਤ ਜਾਣਕਾਰੀ ਲੋਕਾਂ ਨੂੰ ਫੈਲਾਈ ਆ। ਆਲੋਚਕ ਇਹ ਕਹਿੰਦੇ ਆ ਇਹ ਕਿ ਕਨਸਪੀਰੇਸੀ ਥਿਊਰੀਜ਼ ਫੈਲਾਉਂਦਾ ਆ। ਬਹੁਤ ਚਰਚਾ ਦੇ ਵਿੱਚ ਉਦੋਂ ਵੀ ਆਇਆ ਸੀ ਜਦੋਂ ਜਿਹੜੇ ਇੱਕ ਤਾਂ ਜਦੋਂ ਕੋਵਿਡ ਦਾ ਮਾਮਲਾ ਸੀ, ਉਸ ਵੇਲੇ ਵੀ ਬਹੁਤ ਚਰਚਾ ਦੇ ਵਿੱਚ ਆਇਆ ਸੀ। ਜਾਰਜ ਫਲੋਇਡ ਦੀ ਮੌਤ ਜਦੋਂ ਹੋਈ ਸੀ, ਉਸ ਮੌਤ ਨੂੰ ਵੀ ਇਹਨੇ ਕਿਹਾ ਸੀ ਕਿ ਉਹਦਾ ਕਿਸੇ ਹੋਰ ਕਾਰਨ ਕਰਕੇ ਮੌਤ ਹੋ ਗਈ ਆ, ਉਸ ਪੁਲਿਸ ਵਾਲੇ ਦੇ ਉਹਦੇ ਧੌਣ ਤੇ ਗੋਡਾ ਰੱਖਣ ਨਾਲ ਮੌਤ ਨਹੀਂ ਹੋਈ। ਕਈ ਤਰ੍ਹਾਂ ਦੀਆਂ ਕੰਟਰੋਵਰਸੀ ਦੇ ਵਿੱਚ ਟੱਕਰ ਕਾਰਲਸਨ ਇਨਵੋਲਵ ਰਿਹਾ।
ਖਬਰ ਇਹ ਆ ਕਿ ਟੱਕਰ ਕਾਰਲਸਨ ਨੇ ਜਿਹੜਾ ਇੱਕ ਫਾਰ ਰਾਈਟ, ਬਿਲਕੁਲ ਸੱਜੇ ਪੱਖੀ ਇਹ ਫਿਗਰ ਆ ਫਿਊਂਟਸ ਦੀ ਇੰਟਰਵਿਊ ਕੀਤੀ ਆ, ਨਿਕ ਫਿਊਂਟਸ ਦੀ ਇੰਟਰਵਿਊ ਕੀਤੀ ਆ। ਤੇ ਅਮਰੀਕਾ ਦੇ ਵਿੱਚ ਰੌਲਾ ਇਹ ਪੈ ਰਿਹਾ ਵੀ ਇਹਨੂੰ ਇੰਟਰਵਿਊ ਕਰਨੀ ਚਾਹੀਦੀ ਸੀ ਜਾਂ ਨਹੀਂ ਕਰਨੀ ਚਾਹੀਦੀ ਸੀ। ਡੈਮੋਕ੍ਰੈਟ ਤਾਂ ਕਹਿਣਗੇ ਕਿ ਨਹੀਂ ਕਰਨੀ ਚਾਹੀਦੀ ਸੀ, ਜਿਹੜੇ ਰਿਪਬਲਿਕਨ ਖੇਮਾ ਆ ਉਹ ਵੀ ਇਸ ਗੱਲ ਦੇ ਉੱਤੇ ਨਾਰਾਜ਼ ਆ ਵੀ ਇੰਨਾ ਜਿਹੜਾ ਇੱਕ ਕੱਟੜ ਤੇ ਸਿਰੇ ਦੇ ਵਿਚਾਰਾਂ ਵਾਲਾ ਵਿਅਕਤੀ ਆ, ਉਹਨੂੰ ਐਡੀ ਵੱਡੀ ਸਪੇਸ ਮੀਡੀਆ ਦੇ ਵਿੱਚ ਇਹਨੂੰ ਨਹੀਂ ਦੇਣੀ ਚਾਹੀਦੀ ਸੀ। ਫਿਊਂਟਸ ਓਪਨਲੀ ਪ੍ਰਮੋਟ ਕਰਦਾ ਐਕਸਟ੍ਰੀਮਿਜ਼ਮ ਨੂੰ, ਜਿਹੜਾ ਇੱਕ ਬਿਲਕੁਲ ਸਿਰੇ ਦੇ ਵਿਚਾਰ ਆ, ਨਸਲਵਾਦ ਨੂੰ ਜਾਂ ਜਿਹੜੇ ਯਹੂਦੀਆਂ ਦੇ ਖਿਲਾਫ ਵਿਚਾਰ ਨੇ, ਐਂਟੀਸੈਮੈਟਿਕ ਵਿਊਜ਼ ਨੇ, ਉਹਨਾਂ ਚੀਜ਼ਾਂ ਨੂੰ ਇਹ ਓਪਨਲੀ ਪ੍ਰਮੋਟ ਕਰਦਾ। ਹੁਣ ਉਹਨੂੰ ਟੱਕਰ ਕਾਰਲਸਨ ਆਪਣੇ ਸ਼ੋਅ ਦੇ ਵਿੱਚ ਲੈ ਕੇ ਆਇਆ। ਇਹ ਜਿਹੜਾ ਗ੍ਰੈਪਰ ਮੂਵਮੈਂਟ ਆ ਜਿਹੜੀ, ਉਹਦਾ ਲੀਡਰ ਰਿਹਾ ਆ ਔਰ ਉਹਦੇ ਤੋਂ ਬਾਅਦ ਇਹਨੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਿਲਕੁਲ ਇੱਕ ਸੱਜੇ ਪੱਖੀ ਵਿਚਾਰਧਾਰਾ ਦੇ ਪਿੱਛੇ ਲਾਉਣ ਦੇ ਵਿੱਚ ਇਹਦਾ ਖਾਸ ਯੋਗਦਾਨ ਆ। ਇਹਨੂੰ ਇਹਨਾਂ ਵਿਚਾਰਾਂ ਕਰਕੇ, ਕਿਉਂਕਿ ਇਹਦੇ ਵਿਚਾਰ ਬਹੁਤ ਐਕਸਟ੍ਰੀਮ ਦੇ ਨੇ, ਸਿਰੇ ਦੇ ਨੇ, ਸਮਾਜ ਦੇ ਲਈ ਹਾਨੀਕਾਰਕ ਹੋ ਸਕਦੇ ਆ, ਇਸ ਕਰਕੇ ਇਹਨੂੰ ਕਈ ਪਲੇਟਫਾਰਮ ਜਿਵੇਂ YouTube ਆ, ਟਵਿਚ ਆ ਜਾਂ ਕਈ ਜਿਹੜੀਆਂ ਬੈਂਕਾਂ ਆ ਉਹਨਾਂ ਤੋਂ, ਪੇਮੈਂਟ ਪ੍ਰੋਸੈਸਰਸ ਤੋਂ ਬੈਨ ਕਰ ਦਿੱਤਾ ਗਿਆ ਵੀ ਇਹ ਨਫ਼ਰਤ ਦੀ ਗੱਲ ਕਰਦਾ, ਹੇਟ ਸਪੀਚ ਫੈਲਾਉਂਦਾ ਆ ਤੇ ਇਹਦੇ ਬੜੇ ਐਕਸਟ੍ਰੀਮਿਸਟ ਜਿਹੜੇ ਵਿਚਾਰ ਨੇ। ਇਹਨੂੰ ਜਨਵਰੀ 6 ਦੀ ਰੈਲੀ ਦੇ ਨਾਲ ਵੀ ਕਿਸੇ ਨਾ ਕਿਸੇ ਤਰ੍ਹਾਂ ਰੋਲ ਜੋੜ ਕੇ ਦੱਸਿਆ ਜਾਂਦਾ ਵੀ ਇਹਨੇ ਜਿਹੜੇ ਫਾਲੋਅਰਸ ਸੀ ਉਹਨਾਂ ਨੂੰ ਜਾਣਬੁੱਝ ਕੇ ਇਨਕਰੇਜ ਕੀਤਾ ਕਿ ਉੱਥੇ ਉਹ ਜਾਣ ਤੇ ਸਾਰੇ ਦਾ ਸਾਰਾ ਜਿਹੜਾ ਕੈਪੀਟਲ ਰਾਇਟਸ ਵਾਲਾ ਪੂਰੇ ਦਾ ਪੂਰਾ ਜਿਹੜਾ ਪ੍ਰੋਟੈਸਟ ਸੀ, ਉਹ ਸਾਰੇ ਦੇ ਸਾਰੇ ਪ੍ਰੋਟੈਸਟ ਨੂੰ ਉਹਨੇ ਸਟੀਲ ਕਰ ਲਿਆ, ਚੋਰੀ ਕਰ ਲਿਆ। ਹੁਣ ਇਹਦੀ ਆਨਲਾਈਨ ਰੀਚ ਬਹੁਤ ਹੋਈ ਆ। ਇਹ ਜਦੋਂ ਐਕਸ ਤੋਂ ਉੱਤੋਂ ਇਹਨੂੰ ਪਹਿਲਾਂ ਬੈਨ ਕਰ ਦਿੱਤਾ ਗਿਆ ਸੀ ਟਵਿੱਟਰ ਤੋਂ, ਐਲਨ ਮਸਕ ਨੇ ਇਹਨੂੰ ਉੱਥੇ ਰੀਇਨਸਟੇਟ ਕਰ ਦਿੱਤਾ। ਹੁਣ ਰੌਲਾ ਇਹ ਪਿਆ ਕਿ ਟੱਕਰ ਕਾਰਲਸਨ ਨੇ ਨਿਕ ਫਿਊਂਟਸ ਦੀ ਇੰਟਰਵਿਊ ਕੀਤੀ ਆ, ਜਿਹੜਾ ਕਿ ਇੱਕ ਵਾਈਟ ਨੈਸ਼ਨਲਿਸਟ ਆ। ਇਹਦੇ ਤੋਂ ਬਾਅਦ ਜਿਹੜਾ ਬਹੁਤ ਸਾਰਾ ਰੌਲਾ ਗੋਲਾ ਪਿਆ ਵੀ ਇਹਨੂੰ ਉਹਦਾ ਜਿਹੜਾ ਪੋਡਕਾਸਟ ਸੀਗਾ ਉਹਦੇ ਨਾਲ ਬਹੁਤ ਸਾਰੇ ਕੰਜ਼ਰਵੇਟਿਵ ਅਪਸੈਟ ਹੋਏ ਆ। ਉਹਨੂੰ ਇਦਾਂ ਲੱਗਦਾ ਵੀ ਜਿੱਦਾਂ ਇਸ ਵਿਅਕਤੀ ਨੂੰ ਇਹ ਪਲੇਟਫਾਰਮ ਟੱਕਰ ਕਾਰਲਸਨ ਦੁਆਰਾ ਨਹੀਂ ਦੇਣਾ ਚਾਹੀਦਾ ਸੀ। ਡੋਨਲਡ ਟਰੰਪ ਨੇ ਡਿਫੈਂਡ ਕੀਤਾ ਉਹਨੂੰ, ਉਹਨੂੰ ਨਹੀਂ ਡਿਫੈਂਡ ਕੀਤਾ ਫਿਊਂਟਸ ਨੂੰ, ਸਗੋਂ ਉਹਨਾਂ ਨੇ ਟੱਕਰ ਕਾਰਲਸਨ ਨੂੰ ਡਿਫੈਂਡ ਕੀਤਾ। ਟਰੰਪ ਨੇ ਇਹ ਕਿਹਾ ਕਿ ਕਾਰਲਸਨ ਕਿਸੇ ਵਿਅਕਤੀ ਨੂੰ ਵੀ ਇੰਟਰਵਿਊ ਕਰ ਸਕਦਾ ਆ ਜਿਹਨੂੰ ਵੀ ਉਹ ਚਾਹੁੰਦਾ ਆ, ਤੇ ਇਹ ਲੋਕਾਂ ਦੇ ਉੱਤੇ ਨਿਰਭਰ ਕਰਦਾ ਕਿ ਉਹ ਫੈਸਲਾ ਕਰਨ ਉਹਨਾਂ ਨੇ ਕੀ ਸੁਣਨਾ, ਉਹਨਾਂ ਨੇ ਕੀ ਨਹੀਂ ਸੁਣਨਾ। ਉਹਨਾਂ ਨੇ ਇੱਕ ਕਲੀਅਰ ਇਹ ਗੱਲ ਕਹਿ ਦਿੱਤੀ ਆ ਕਿ ਇਹ ਉਹਨਾਂ ਨੂੰ ਇੰਟਰਵਿਊ ਦੇ ਨਾਲ ਕੋਈ ਪ੍ਰੋਬਲਮ ਨਹੀਂ ਆ। ਸੋ ਦੂਜਾ ਉਹਨਾਂ ਨੇ ਇਹ ਕਿਹਾ ਕਿ ਫਿਊਂਟਸ ਦੇ ਬਾਰੇ, ਨਿਕ ਫਿਊਂਟਸ ਦੇ ਬਾਰੇ ਡੋਨਲਡ ਟਰੰਪ ਕਹਿੰਦੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਵੀ ਇਹ ਹੈ ਕੌਣ, ਹਾਲਾਂਕਿ ਉਹ ਬਹੁਤ ਜ਼ਿਆਦਾ ਨਿਊਜ਼ ਦੇ ਵਿੱਚ ਆਇਆ ਔਰ ਉਹਨਾਂ ਨੇ ਜਿਹੜੀ ਡਾਊਨ ਪਲੇ ਕੀਤਾ ਟਰੰਪ ਜਾਣਬੁੱਝ ਕੇ ਇਦਾਂ ਕਹਿ ਕੇ ਵੀ ਮੈਨੂੰ ਨਹੀਂ ਪਤਾ ਉਹ ਕੌਣ ਆ। ਇਹ ਇੰਟਰਵਿਊ ਨੇ ਬਹੁਤ ਵੱਡੀ ਲੜਾਈ ਕੰਜ਼ਰਵੇਟਿਵ ਲਹਿਰ ਦੇ ਅੰਦਰ ਪੈਦਾ ਕਰ ਦਿੱਤੀ ਆ। ਜਿਹੜੀ ਕੰਜ਼ਰਵੇਟਿਵ ਵਰਲਡ ਆ, ਸਪੈਸ਼ਲੀ ਹੈਰੀਟੇਜ ਫਾਊਂਡੇਸ਼ਨ ਪ੍ਰੋਜੈਕਟ 2025 ਦੇ ਸਪੋਰਟਰ, ਉਹਨਾਂ ਨੇ ਹੁਣ ਇਸ ਗੱਲ ਦੇ ਉੱਤੇ ਆਰਗੂ ਕਰਨਾ ਸ਼ੁਰੂ ਕਰ ਦਿੱਤਾ ਵੀ ਇਹ ਕਿੱਧਰਲੇ ਪਾਸੇ ਨੂੰ ਤੁਰ ਪਏ ਆ। ਸੋ ਜਿਹੜਾ ਟਰੰਪ ਦਾ ਕਮੈਂਟ ਆ, ਉਹਨੇ 2022 ਦਾ ਇੱਕ ਜਿਹੜਾ ਬਹੁਤ ਕੰਟਰੋਵਰਸ਼ੀਅਲ ਡਿਨਰ ਸੀਗਾ ਫਿਊਂਟਸ ਦੇ ਨਾਲ ਜਿਹੜਾ ਕੀਤਾ ਸੀ, 2022 ਦੇ ਵਿੱਚ ਇਹਨਾਂ ਨੇ ਇੱਕ ਡਿਨਰ ਕੀਤਾ ਸੀ, ਉਸ ਡਿਨਰ ਦੀ ਚਰਚਾ ਬਹੁਤ ਹੋਈ ਸੀ। ਰੈਪਰ ਜਿਹੜੀ ਕੈਨੀ ਵੈਸਟ ਆ, ਉਹਦੇ ਨਾਲ ਤੇ ਇਹਦੇ ਨਾਲ, ਫਿਊਂਟਸ ਦੇ ਨਾਲ ਮਾਰ ਲੋਗੋ ਦੇ ਵਿੱਚ ਟਰੰਪ ਨੇ ਡਿਨਰ ਕੀਤਾ ਸੀ। ਬਹੁਤ ਸਾਰੇ ਰਿਪਬਲਿਕਨ ਨੇ ਉਸ ਵੇਲੇ ਇਹਨਾਂ ਨੂੰ ਕ੍ਰਿਟਿਸਾਈਜ਼ ਕੀਤਾ ਸੀ ਕਿ ਡੋਨਲਡ ਟਰੰਪ ਨੂੰ ਇਹ ਨਹੀਂ ਕਰਨਾ ਚਾਹੀਦਾ, ਤੇ ਹੁਣ ਉਹਨਾਂ ਨੇ ਇਹ ਕਹਿਤਾ ਕਿ ਮੈਨੂੰ ਨਹੀਂ ਪਤਾ ਉਹ ਕੌਣ ਸੀ, ਕਿ ਉਹਨੂੰ ਜਿਹੜੀ ਕੈਨੀ ਸੀ ਉਹਦੇ ਨਾਲ ਉਹ ਆਇਆ ਸੀ, ਮੈਂ ਉਹਦੇ ਬਾਰੇ ਨਹੀਂ ਜਾਣਦਾ। ਡੈਮੋਕ੍ਰੈਟਿਕ ਲੀਡਰਸ ਨੇ ਟਰੰਪ ਦੀ ਬਹੁਤ ਖੁੱਲ੍ਹ ਕੇ ਆਲੋਚਨਾ ਕੀਤੀ ਆ। ਜਿਹੜੇ ਆਪਣੇ ਇਹ ਹੈਗੇ ਨੇ ਸੈਨੇਟ ਮੈਜੋਰਿਟੀ ਲੀਡਰ ਚੱਕ ਸ਼ੂਮਰ, ਉਹਨਾਂ ਨੇ ਕਿਹਾ ਕਿ ਰਿਪਬਲਿਕਨ ਨੂੰ ਕਲੀਅਰਲੀ ਇਸ ਚੀਜ਼ ਨੂੰ ਰਿਜੈਕਟ ਕਰਨਾ ਚਾਹੀਦਾ। ਬਹੁਤੇ ਰਿਪਬਲਿਕਨ ਚੁੱਪ ਹੋ ਗਏ ਇਸ ਮਾਮਲੇ ਦੇ ਉੱਤੇ। ਕੁਝ ਜਿਹੜੇ ਇਹ ਲੀਡਰ ਸੀਗੇ ਉਹ ਚੁੱਪ ਹੋ ਗਏ ਆ। ਉਹਨੂੰ ਕਈ ਥਾਵਾਂ ਦੇ ਉੱਤੇ, ਜਿੱਦਾਂ ਪਹਿਲਾਂ ਦੱਸਿਆ ਕਿ ਬੈਨ ਕੀਤਾ ਜਾ ਚੁੱਕਿਆ ਆ, ਤੇ ਹੁਣ ਉਹਦੇ ਤੋਂ ਬਾਅਦ ਇਹਦਾ ਆਉਣਾ, ਕਿਉਂਕਿ ਉਹਨੂੰ ਹੱਲਾਸ਼ੇਰੀ ਮਿਲੀ ਇਸ ਗੱਲ ਦੇ ਨਾਲ ਜਿਹੜਾ ਡੋਨਲਡ ਟਰੰਪ ਨੇ ਕਿਹਾ ਕਿ ਟੱਕਰ ਕਾਰਲਸਨ ਨੂੰ ਖੁੱਲ੍ਹ ਆ ਵੀ ਉਹ ਜਿਹਨੂੰ ਮਰਜ਼ੀ ਇੰਟਰਵਿਊ ਕਰੇ, ਹੁਣ ਲੋਕਾਂ ਦੀ ਮਰਜ਼ੀ ਆ ਕਿ ਉਹਨਾਂ ਨੇ ਕਿਹਨੂੰ ਸੁਣਨਾ, ਕਿਹਨੂੰ ਨਹੀਂ ਸੁਣਨਾ। ਇਸ ਚੀਜ਼ ਨੂੰ ਇਹਨੇ ਫਿਊਂਟਸ ਨੇ ਆਪਣੇ ਹੱਕ ਦੇ ਵਿੱਚ ਬਿਆਨ ਲਿਆ ਉਹਨਾਂ ਦਾ ਕਿ ਉਹ ਮੇਰੇ ਹੱਕ 'ਚ ਬੋਲਿਆ, ਇਸ ਕਿ ਉਹਨੇ ਰਾਸ਼ਟਰਪਤੀ ਟਰੰਪ ਦਾ ਜਿਹੜਾ ਧੰਨਵਾਦ ਕੀਤਾ ਆ। ਸੋ ਮਾਮਲਾ ਜਿਹੜਾ ਹੁਣ ਇਹ ਕਾਫੀ ਅੱਜ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਚੱਲ ਰਿਹਾ ਹੈ। ਅਗਲੀ ਗੱਲਬਾਤ ਅਸਾਈਲਮ ਸੰਬੰਧੀ। ਸੁਪਰੀਮ ਕੋਰਟ ਹੁਣ ਇਸ ਗੱਲ ਦਾ ਫੈਸਲਾ ਕਰ ਰਹੀ ਆ ਕਿ ਜਿਹੜਾ ਬੰਦਾ ਬਾਹਰੋਂ ਅਮਰੀਕਾ ਦੇ ਵਿੱਚ ਆ ਰਿਹਾ, ਕਿਹਨੂੰ ਸਮਝਿਆ ਜਾਵੇ ਵੀ ਇਹ ਅਸਾਈਲਮ ਲਈ ਅਪਲਾਈ ਕਰ ਸਕਦਾ, ਜਾਂ ਅਮਰੀਕਾ ਦੇ ਆਉਣ ਦਾ ਕੀ ਮਤਲਬ ਆ। ਕੋਈ ਵਿਅਕਤੀ ਅਮਰੀਕਾ ਦੇ ਵਿੱਚ ਜਿਹੜਾ, ਜਿਹਨੂੰ ਅਸੀਂ ਅਰਾਈਵਡ ਕਹਿੰਦੇ ਆ, ਕਿ ਜਿਹੜਾ ਉਹ ਹੈਗਾ ਆ ਅਰਾਈਵਡ ਇਨ US, America ਦੇ ਵਿੱਚ ਪਹੁੰਚ ਗਿਆ, ਇਸ ਸ਼ਬਦ ਦਾ ਕੀ ਅਰਥ ਹੋਊਗਾ? ਇਸ ਗੱਲ ਨੂੰ ਸੁਪਰੀਮ ਕੋਰਟ ਇਹਦਾ ਫੈਸਲਾ ਕਰ ਰਹੀ ਆ। ਇਹਦਾ ਮਤਲਬ ਕੀ ਆ ਜਾਂ ਰੌਲਾ ਕੀ ਆ? ਮਹੱਤਵਪੂਰਨ ਇਹ ਆ ਕਿ ਜਿਹੜੇ ਕਿਸੇ ਦੇ ਅਸਾਈਲਮ ਦੇ ਰਾਈਟਸ ਨੇ, ਕਿਸੇ ਨੇ ਉੱਥੇ ਸ਼ਰਨ ਲੈਣੀ ਆ, ਉਹਦਾ ਅਧਿਕਾਰ ਆ ਜਿਹੜਾ, ਉਹ ਇਸ ਗੱਲ ਦੇ ਉੱਤੇ ਸਾਰੇ ਦਾ ਸਾਰਾ ਇਹ ਅਧਿਕਾਰ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਆ ਕਿ ਉਹ ਬੰਦਾ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਆ ਗਿਆ ਆ, ਜਿਹੜਾ US territory ਆ, ਇਹਦਾ ਪੂਰਾ ਖੇਤਰ ਆ, ਉਹਦੇ ਅੰਦਰ ਆ ਗਿਆ ਆ ਜਾਂ ਨਹੀਂ ਆ ਗਿਆ। ਇਹਦਾ ਮਤਲਬ ਕੀ ਆ?
ਕਿ ਹੁਣ ਬਹੁਤੇ ਲੋਕ ਮੈਕਸੀਕੋ ਵਾਲੇ ਪਾਸਿਓਂ ਬਾਰਡਰ ਟੱਪ ਕੇ ਆਉਂਦੇ ਆ। ਮੰਨ ਲਓ ਜੇ ਤਾਂ ਉਹ ਬਾਰਡਰ ਟੱਪ ਕੇ ਅਮਰੀਕਾ ਵਾਲੇ ਪਾਸੇ ਆ ਗਏ, ਫਿਰ ਤਾਂ ਗੱਲ ਸਿੱਧੀ ਆ ਵੀ ਉਹ ਅਮਰੀਕਾ ਦੇ ਵਿੱਚ ਆ ਗਏ ਆ ਤੇ ਹੁਣ ਆਪਣੇ ਅਸਾਈਲਮ ਅਪਲਾਈ ਕਰਨ ਤੇ ਉਹਨਾਂ ਨੂੰ ਅਮਰੀਕਾ ਉਹਦੇ ਤੇ ਵਿਚਾਰ ਕਰੂਗਾ, ਜੋ ਕੁਝ ਵੀ ਕਰੂਗਾ। ਪਰ ਮੰਨ ਲਓ ਜਿਹੜੇ ਉਹ ਮਾਈਗ੍ਰੈਂਟਸ ਨੇ, ਉਹਨਾਂ ਨੂੰ ਫਿਜ਼ੀਕਲੀ ਉਹ ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਜਿਹੜੇ ਅਮਰੀਕਾ ਦੇ ਬਾਰਡਰ ਵਾਲੇ ਆ, ਉਹ ਬਾਰਡਰ ਤੋਂ ਪਹਿਲਾਂ ਰੋਕ ਲੈਂਦੇ ਆ। ਹੁਣ ਕੁਝ ਜਿਹੜੇ ਮਾਈਗ੍ਰੈਂਟਸ ਨੇ ਉਹ ਬਾਰਡਰ ਤੱਕ ਪਹੁੰਚ ਜਾਂਦੇ ਆ, ਪਰ ਆਫੀਸਰ ਉਹਨਾਂ ਨੂੰ ਰੋਕ ਲੈਂਦੇ ਆ। ਉਹ ਟੈਕਨੀਕਲੀ ਤਾਂ ਹਜੇ ਵੀ ਮੈਕਸੀਕੋ ਦੇ ਵਿੱਚ ਖੜੇ ਆ ਨਾ, ਜਿਹੜੀ ਉਹ ਲਾਈਨ ਟੱਪ ਕੇ ਜਿੰਨਾ ਚਿਰ ਇੱਧਰ ਨਹੀਂ ਆਉਂਦੇ, ਅਮਰੀਕਾ ਆਏ ਨਹੀਂ, ਇਹਦਾ ਮਤਲਬ ਉਹ ਮੈਕਸੀਕੋ ਦੇ ਵਿੱਚ ਆ। ਹੁਣ ਉਹਨਾਂ ਨੂੰ ਕੀ ਕਿਹਾ ਜਾਵੇ? ਕੀ ਉਸ ਵੇਲੇ ਵੀ ਉਹਨਾਂ ਦੇ ਕੋਲ ਇਹ ਮੌਕਾ ਆ ਕਿ ਉਹ ਅਸਾਈਲਮ ਅਪਲਾਈ ਕਰ ਸਕਦੇ ਆ? ਇਹਦਾ ਮਤਲਬ ਤੇ ਉਹ ਅਸਾਈਲਮ ਜਿਹੜੀ ਆ ਉੱਥੋਂ ਮੈਕਸੀਕੋ ਦੇ ਵਿੱਚੋਂ ਅਪਲਾਈ ਕਰ ਰਹੇ ਆ। ਜਿਹੜੀ 9th circuit court ਆ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਮਾਈਗ੍ਰੈਂਟਸ ਬਲੌਕ ਕੀਤੇ ਗਏ ਆ ਬਾਰਡਰ ਦੇ ਉੱਤੇ, ਉਹ ਵੀ ਅਸਾਈਲਮ ਅਪਲਾਈ ਕਰ ਸਕਦੇ ਆ। ਫੈਡਰਲ ਕੋਰਟ ਨੇ ਇਸ ਗੱਲ ਦੇ ਉੱਤੇ ਕਿਹਾ ਕਿ ਇਹ ਸਟਿਲ ਜਿਹੜੇ ਜੇ ਲਾਈਨ ਕ੍ਰਾਸ ਉਹਨਾਂ ਨੇ ਨਹੀਂ ਵੀ ਕੀਤੀ, ਉਹਨਾਂ ਕੋਲ ਅਧਿਕਾਰ ਆ ਕਿ ਉਹ US ਦੇ ਕਾਨੂੰਨ ਦੇ ਅਨੁਸਾਰ ਇੱਥੇ ਆਪਣੇ ਸ਼ਰਨ ਦੇ ਲਈ ਅਪਲਾਈ ਕਰ ਸਕਦੇ ਆ। ਟਰੰਪ ਐਡਮਿਨਿਸਟ੍ਰੇਸ਼ਨ ਇਸ ਗੱਲ ਦੇ ਨਾਲ ਅਸਹਿਮਤ ਆ। ਉਹ ਇਹ ਕਹਿੰਦੇ ਆ ਕਿ ਇਹ ਰੂਲਿੰਗ ਨੂੰ ਓਵਰਟਰਨ ਕੀਤਾ ਜਾਵੇ, ਇਹਨੂੰ ਬਦਲਿਆ ਜਾਵੇ। ਇਹ ਕਹਿ ਰਿਹਾ ਕਿ ਸੁਪਰੀਮ ਕੋਰਟ 9th circuit ruling ਜਿਹੜੀ ਆ ਉਹ ਵੀ ਇਹਦੇ ਨਾਲ ਤਾਂ ਸਾਡੇ ਕੋਲੋਂ ਬਹੁਤ ਇੱਕ ਮਹੱਤਵਪੂਰਨ ਟੂਲ ਹੀ ਲੈ ਲਿਆ ਇਹਨਾਂ ਨੇ ਬਾਰਡਰ ਕੰਟਰੋਲ ਦਾ। ਜਿਹੜਾ ਬਾਰਡਰ ਦੇ ਉੱਤੇ ਵਾਧਾ ਹੋ ਰਿਹਾ ਜਾਂ ਓਵਰਕਰਾਊਡਿੰਗ ਹੋ ਰਹੀ ਆ, ਉਹਨੂੰ ਰੋਕਣ ਦੇ ਲਈ ਜਿਹੜੇ ਸਾਡੇ ਕੋਲ ਢੰਗ ਤਰੀਕੇ ਸੀ, ਉਹ ਤਾਂ ਇਹਨਾਂ ਨੇ ਪਹਿਲਾਂ ਹੀ ਲੈ ਲਿਆ। ਕੇਸ ਉਦੋਂ ਸ਼ੁਰੂ ਹੁੰਦਾ ਜਦੋਂ ਮਾਈਗ੍ਰੈਂਟਸ ਇਹ ਕਹਿੰਦੇ ਆ ਕਿ ਬਾਰਡਰ ਆਫੀਸਰਸ ਉਹਨਾਂ ਨੂੰ ਇਲੀਗਲੀ ਰੋਕਦੇ ਆ। 2017 ਦੇ ਵਿੱਚ 13 ਅਸਾਈਲਮ ਸੀਕਰ ਸੀਗੇ। ਇੱਕ ਜਿਹੜਾ ਇਮੀਗ੍ਰੈਂਟ ਰਾਈਟਸ ਗਰੁੱਪ ਆ, ਉਹਨਾਂ ਨੇ ਸੂ ਕੀਤਾ ਸੀ ਬਈ ਅਮਰੀਕਾ ਦੇ ਅਧਿਕਾਰੀ ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਲੋਕਾਂ ਨੂੰ ਬਾਰਡਰ ਤੇ ਰੋਕ ਲੈਂਦੇ ਆ, ਜਦੋਂ ਕਿ ਉਹਨਾਂ ਦਾ ਅਸਾਈਲਮ ਦਾ ਪ੍ਰੋਸੈਸ ਸ਼ੁਰੂ ਵੀ ਨਹੀਂ ਹੋਇਆ ਹੁੰਦਾ। ਜਿਹੜਾ ਇਸ਼ੂ ਆ ਉਹ ਮੀਟਰਿੰਗ, ਇੱਕ ਇਹਦੇ ਉੱਤੇ ਗੱਲ ਕਹੀ ਜਾਂਦੀ ਕਿ ਉਹਦੇ ਮੀਟਰਿੰਗ ਦਾ ਮਤਲਬ ਕੀ ਆ? ਮੀਟਰਿੰਗ ਦੇ ਤਹਿਤ ਬਾਰਡਰ ਏਜੰਟਸ ਨੂੰ ਇਹ ਆਗਿਆ ਮਿਲ ਜਾਂਦੀ ਆ, ਉਹਨਾਂ ਕੋਲ ਇਹ ਅਧਿਕਾਰ ਆ ਜਾਂਦਾ ਕਿ ਉਹ ਕਿਸੇ ਵੀ ਅਨਡਾਕੂਮੈਂਟਡ ਮਾਈਗ੍ਰੈਂਟਸ ਨੂੰ ਅਮਰੀਕਾ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਰੋਕਣ ਲਈ ਕਹਿ ਸਕਦੇ, ਤੇ ਉਹਨਾਂ ਨੂੰ ਇਹ ਕਹਿ ਸਕਦੇ ਕਿ ਤੁਸੀਂ ਮੈਕਸੀਕੋ ਦੇ ਵਿੱਚ ਵੇਟ ਕਰੋ। ਇਹਨੂੰ ਮੀਟਰਿੰਗ ਕਹਿੰਦੇ ਆ। ਸੋ ਮੀਟਰਿੰਗ 2016 ਦੇ ਵਿੱਚ ਜਦੋਂ ਬਰਾਕ ਓਬਾਮਾ ਪ੍ਰੈਜ਼ੀਡੈਂਟ ਸੀ, ਉਸ ਵੇਲੇ ਸ਼ੁਰੂ ਹੋਈ ਸੀ। 2018 ਤੱਕ ਇਹ ਚਲਦੀ ਚਲਦੀ ਆ ਗਈ ਤੇ 21 ਵਿੱਚ ਆ ਕੇ ਬਾਈਡਨ ਪ੍ਰਸ਼ਾਸਨ ਦੇ ਵਿੱਚ ਇਹਨੂੰ ਖਤਮ ਕਰ ਦਿੱਤਾ ਗਿਆ।
ਲੋਅਰ ਕੋਰਟਸ ਨੇ ਇਹ ਕਿਹਾ ਆ ਕਿ ਮੀਟਰਿੰਗ ਦੇ ਨਾਲ ਜਿਹੜੇ ਸ਼ਰਨਾਰਥੀਆਂ ਦੇ ਅਧਿਕਾਰ ਨੇ, ਉਹਨਾਂ ਦੀ ਉਲੰਘਣਾ ਹੁੰਦੀ ਆ। ਜੱਜ ਨੇ ਇਹ ਕਿਹਾ ਕਿ ਜਿਹੜੇ ਪ੍ਰਵਾਸੀ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਆ, ਉਹ ਜਿਹੜਾ ਪਹੁੰਚਣ ਦਾ ਇੱਕ ਵਰਤਾਰਾ ਆ, ਪ੍ਰੋਸੈਸ ਆਫ ਅਰਾਈਵਿੰਗ ਆ, ਸਰਕਾਰ ਉਹਨੂੰ ਲੀਗਲੀ ਰੋਕ ਨਹੀਂ ਸਕਦੀ। ਮਾਈਗ੍ਰੈਂਟ ਗਰੁੱਪ ਕਹਿੰਦੇ ਆ ਕਿ ਮੀਟਰਿੰਗ ਦੇ ਨਾਲ ਅਸਲ ਦੇ ਵਿੱਚ ਰੀਅਲ ਖਤਰਾ, ਰੀਅਲ ਡੇਂਜਰ ਪੈਦਾ ਹੋ ਰਿਹਾ ਕਿ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਉਹ ਉਧਰਲੇ ਪਾਸੇ ਜਾਂ ਤੇ ਉਹ ਹੁਣ ਮੈਕਸੀਕੋ ਦੇ ਵਿੱਚ ਰਹਿ ਰਹੀਆਂ, ਜਿੱਥੇ ਕਿ ਉਹਨਾਂ ਨਾਲ ਹਿੰਸਾ ਵੀ ਹੋਊਗੀ, ਕਿਡਨੈਪ ਵੀ ਕੀਤਾ ਜਾ ਸਕਦਾ, ਉਹਨਾਂ ਨੂੰ ਮਾਰਿਆ ਵੀ ਜਾ ਸਕਦਾ। ਉਹਨਾਂ ਨੇ ਆਰਗੂ ਇਹ ਕੀਤਾ ਸੀ ਕਿ ਅਮਰੀਕਾ ਨੂੰ ਉਹਨਾਂ ਨੂੰ ਅਸਾਈਲਮ ਸੇਫਟੀ ਲਈ ਅਪੀਲ ਕਰਨ ਦੀ ਆਗਿਆ ਹੋਣੀ ਚਾਹੀਦੀ ਆ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਮੀਟਰਿੰਗ ਖਤਮ ਕਰ ਦਿੱਤੀ ਸੀ ਤੇ ਪਰ ਲੀਗਲ ਕੁਐਸਚਨ ਜਿਹੜਾ ਹਜੇ ਵੀ ਉੱਥੇ ਦਾ ਉੱਥੇ ਖੜਾ ਕਿ ਭਾਵੇਂ ਕਿ ਜਿਹੜੀ ਇਹ ਪਾਲਿਸੀ ਆ ਇਸ ਵੇਲੇ ਯੂਜ਼ ਨਹੀਂ ਕੀਤੀ ਜਾ ਰਹੀ, ਪਰ ਜਿਹੜਾ ਸੁਪਰੀਮ ਕੋਰਟ ਦਾ ਹੁਕਮ ਆ, ਇਹ ਨਵੇਂ ਮਾਪਦੰਡ ਤੈਅ ਕਰੂਗਾ ਕਿ ਇਹਨੂੰ ਉੱਥੇ ਰੋਕਿਆ ਜਾ ਸਕਦਾ, ਕਿ ਇਹਨੂੰ ਅਸਾਈਲਮ ਦਿੱਤੀ ਜਾ ਸਕਦੀ ਆ, ਕਿ ਇਹਨੂੰ ਨਹੀਂ ਦਿੱਤੀ ਜਾ ਸਕਦੀ। ਸੁਪਰੀਮ ਕੋਰਟ ਦਾ ਡਿਸੀਜਨ ਜਿਹੜਾ ਆ, ਉਹ ਇਸ ਚੀਜ਼ ਨੂੰ ਰੀਸ਼ੇਪ ਕਰ ਸਕਦਾ, ਭਾਵ ਇਸ ਚੀਜ਼ ਦਾ ਜਿਹੜਾ ਇੱਕ ਵੱਖਰੀ ਜਿਹੜੀ ਰੂਪ ਹੈ ਉਹ ਦੇ ਸਕਦੇ ਤੇ ਜਿਹਦੇ ਨਾਲ ਬਹੁਤ ਸਾਰੇ ਪ੍ਰਵਾਸੀਆਂ ਦੇ ਉੱਤੇ ਇਹਦਾ ਸਿੱਧਾ ਸਿੱਧਾ ਪ੍ਰਭਾਵ ਪਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।